ਹਾਂ, ਉਹ ਮੁੰਡਾ ਕਿੱਥੇ ਗਿਆ? ਉਹ ਚੱਪਲਾਂ ਕਿੱਥੋਂ ਮਿਲ ਗਈਆਂ?
ਮਾਤਾ।
ਮਿਲੇਗਾ ਤੇਰਾ ਬੱਚਾ, ਮਿਲੇਗਾ। ਮਰਦ ਬਣਿਆ ਕਮੱਖਾਂ ਦਾ। ਚੁੱਪ ਕਰ। ਸਾਨੂੰ ਤਾਂ ਸਾਡਾ ਬੱਚਾ ਚਾਹੀਦਾ ਗਾ ਬਈ, ਹੋਰ ਕੁਛ ਨਹੀਂ ਅਸੀਂ ਮੰਗ ਕਹਿੰਦੇ।
ਰੰਗ ਦੀ ਟੀ ਸ਼ਰਟ।
ਹਾਂ, ਧਾਰੀਆਂ ਕੱਪੜਾ ਦਾ ਜਮਾ ਹੀ ਖਰਾਬ ਪਾਇਆ ਪਿਆ, ਨੀਲਾ ਸੂਟ ਦਾ, ਟੀ ਸ਼ਰਟ ਪਾਈ ਦੀ,
ਟੀ ਸ਼ਰਟ ਕਿਹੜੇ ਰੰਗ ਦੀ ਆ?
ਨੀਲੇ ਰੰਗ ਦੀ ਹੈ, ਨੀਲੇ ਰੰਗ ਦੀ ਪੈਂਟ ਆ ਵਿੱਚ ਆ। ਹਾਂ।
ਦੀਪ ਹੈ? ਦੀਪ ਦੇ ਪਿਓ ਦਾ ਨਾਂ ਕੀ ਹੈ?
ਕਾਲਾ।
ਕਿੱਥੋਂ ਆਏ, ਕਿਹੜੇ ਪਿੰਡ ਤੋਂ ਆਏ?
ਗਲਾ ਪਰ।
ਚਲ ਪਹਿਲਾਂ ਤੇਰੇ ਉੱਥੋਂ ਪਤਾ ਕਰਦੇ ਆ ਆਪਾਂ ਜਾ ਕੇ, ਤੇ ਨੰਬਰ ਵੀ ਲਿਖਿਆ ਹੋਇਆ ਸਾਡਾ ਇਹਦੇ ਮਗਰ, ਪਤਾ ਕਰਦੇ ਆ ਵੀ ਜੇ ਮਤਲਬ ਉਹ ਹੋ ਗਿਆ
ਹਰਿਆਣਾ ਚ ਆ, ਹਰਿਆਣੇ ਚ ਆ ਮੇਰਾ ਬੱਚਾ।
ਹੈ। ਹਰਿਆਣੇ ਚ ਹੈ।
ਹਾਂਜੀ।
ਮਿਲੇਗਾ ਤੇਰਾ ਬੱਚਾ, ਮਿਲੇਗਾ। ਸਾਨੂੰ ਤਾਂ ਸਾਡਾ ਬੱਚਾ ਚਾਹੀਦਾ ਗਾ ਬਈ, ਹੋਰ ਕੁਛ ਨਹੀਂ ਅਸੀਂ ਮੰਗ ਕਹਿੰਦੇ।
ਨੰਗੇ ਪੈਰ ਹੈ, ਨੰਗੇ ਪੈਰ। ਕੀ ਨਾਮ ਆ?
ਅਨੀਤਾ ਮੇਰਾ ਨਾਮ ਆ ਜੀ।
ਕੀ ਕਹਿਣਾ ਚਾਹੁੰਦਾ ਜਿਹੜਾ ਬੱਚਾ ਕ- ਗੁੰਮ ਹੋਇਆ?
ਮੇਰਾ ਬੱਚਾ ਗੁੰਮ ਹੋ ਗਿਆ, ਦਸ ਸਾਲ ਦਾ, ਦੀਪ ਨਾਮ ਆ ਉਹਦਾ, ਤੇ ਮੈਂ ਉਹਦੀ ਮੰਮਾ ਬੋਲਦੀ ਪਈ ਹਾਂ। ਕੱਲ੍ਹ ਦਾ ਮੈਨੂੰ ਮੇਰਾ ਬੱਚਾ ਨਹੀਂ ਮਿਲਿਆ। ਮੈਂ ਨੌ ਵਜੇ ਗਈ ਉਹਨੂੰ ਢੂੰਡਣੇ, ਮੇਰਾ ਬੱਚਾ ਨਹੀਂ ਆਇਆ ਮੇਰੇ ਘਰੇ। ਮੈਂ ਸਾਰੇ ਬੰਨੇ ਦੇਖ ਕੇ, ਪੁਲਿਸ 'ਚ ਜਾ ਕੇ ਆਈ, ਮੈਂ ਸਾ ਉਹਨਾਂ ਨੂੰ ਸਾਰਿਆਂ ਨੂੰ ਸਾਰਾ ਕੁਛ ਕਰਕੇ ਆਈ ਮੈਂ, ਪਰ ਕਹਿੰਦੇ ਸਵੇਰੇ ਕੋਈ ਨਹੀਂ ਅਸੀਂ ਦੇ ਜਾ ਕਰ ਲਾਂਗੇ ਦੇਖਭਾਲ ਉਹਨਾਂ ਦੀ।
ਹੂੰ।
ਪਰ ਮੈਂ ਉਹ ਮੈਨੂੰ ਕਹਿੰਦੇ ਫੋਟੋਆਂ ਦੇ ਜੀ ਸਵੇਰੇ, ਇੱਕ ਵੱਡੀਆਂ ਦੇ ਜੀ, ਇੱਕ ਵੱਡੀ ਦੇ ਜੀ, ਫਿਰ ਛੋਟੀਆਂ ਦੇ ਜੀ ਫੋਟੋਆਂ। ਮੈਂ ਜੀ ਦੇ ਆਈ ਉਹਨਾਂ ਨੂੰ ਫੋਟੋਆਂ, ਪਰ ਕੋਈ ਨਾ ਉਹਨਾਂ ਨੇ ਕੋਈ ਦੇਖਭਾਲ ਤਾਂ ਕੀਤੀ ਹੈ ਨਹੀਂ ਗੀ। ਪਰ ਫਿਰ ਵੀ ਮੈਂ ਇੱਥੇ ਆ ਗਈ, ਫਿਰ ਇੱਥੇ ਆ ਕੇ ਮੈਂ ਕਰਵਾਇਆ। ਜੋਗੀ ਨਾਥਾ ਸੀ।
ਕੱਲ੍ਹ ਦਾ ਮੇਰਾ ਬੱਚਾ ਮੇਰੇ ਘਰੇ ਵਾਪਸ ਨਹੀਂ ਆਇਆ। ਦਸ ਸਾਲ ਦਾ ਮੇਰਾ ਬੱਚਾ ਹੈ ਜੀ, ਨੌ ਵਜੇ ਤੱਕ ਮੇਰੇ ਘਰ ਨਹੀਂ ਆਇਆ ਮੇਰਾ ਬੱਚਾ।
ਕੋਈ ਘਰੇਲੂ ਲੜਾਈ ਝਗੜਾ ਤਾਂ ਨਹੀਂ ਕੋਈ ਕਿਸੇ ਨਾਲ?
ਘਰੇ ਲੜਾਈ ਹੋਇਆ ਸੀ ਤੇ ਫਿਰ ਮੈਂ ਆਪਣੇ ਮੇਰੇ ਮਾਸੜ ਕੋਲ ਆ ਗਈ ਦੀ ਹਾਂ। ਦਸ ਵੀਹ ਦਿਨ ਹੋ ਗਏ ਮੈਨੂੰ ਆਈਆਂ ਨੂੰ ਤੇ ਘਰ ਵਾਲਿਆਂ ਦਾ ਫੋਨ ਵੀ ਆਇਆ ਸੀ, ਮੈਨੂੰ ਕਹਿੰਦੇ ਤੁਸੀਂ ਆ ਜਾਓ। ਮੈਂ ਕਿਹਾ ਮੈਂ ਨਹੀਂ ਆਉਣਾ ਤੁਹਾਡੇ ਕੋਲ, ਤੁਸੀਂ ਮੈਨੂੰ ਮਾਰਦੇ ਹੋ, ਮੇਰੇ ਬੱਚਿਆਂ ਨੂੰ ਮਾਰਦੇ ਹੋ ਤੁਸੀਂ, ਮੈਂ ਨਹੀਂ ਆਉਣਾ ਤੁਹਾਡੇ ਕੋਲ। ਮੈਨੂੰ ਕਹਿੰਦੇ ਕਿਵੇਂ ਵੀ ਕਿਵੇਂ ਕਰਕੇ ਤੂੰ ਆ ਜਾ। ਮੈਂ ਕਿਹਾ ਮੈਂ ਨਹੀਂ ਆਉਣਾ ਮੇਰੇ ਬੱਚਿਆਂ ਨੂੰ ਲੈ ਕੇ, ਕਿੱਥੇ ਮੇਰੇ ਬੱਚਿਆਂ ਨੂੰ ਦੁੱਖ ਹੋਵੇ, ਮੈਨੂੰ ਦੁੱਖ ਹੋਵੇ, ਮੈਂ ਉਹਨਾਂ ਨੂੰ ਕਿਉਂ ਲੈ ਕੇ ਜਾਵਾਂ? ਕਿੱਦਾਂ ਮਰਜ਼ੀ ਮੇਰੇ ਬੱਚਿਆਂ ਦਾ ਮੈਂ ਟਾਈਮ ਪਾਸ ਕਰ ਲਿਆ ਕਰਾਂਗੀ, ਮੇਰੇ ਬੱਚਿਆਂ ਨੂੰ ਰੋਟੀ ਕਿਵੇਂ ਮੰਗ ਕੇ ਦੇ ਦਿਆ ਕਰਾਂਗੀ ਮੈਂ।
ਉੱਥੇ ਪਤਾ ਕੀਤਾ ਬੱਚਾ ਉੱਥੇ ਤਾਂ ਨਹੀਂ ਤੁਹਾਡੇ ਪਤੀ ਕੋਲੇ?
ਜੇ ਉੱਥੇ ਮੈਨੇ ਪਤਾ ਕੀਤਾ, ਉੱਥੇ ਕਹਿੰਦੇ ਗਾ ਸਾਡੇ ਕੋਲ ਨਹੀਂ ਆਇਆ, ਸਾਨੂੰ ਨਹੀਂ ਪਤਾ, ਕਿੱਥੋਂ ਮਰਜ਼ੀ ਲੱਭ ਕੇ ਲੈ ਕੇ ਆ, ਕਿਵੇਂ ਮਰਜ਼ੀ ਕਰਕੇ ਲੈ ਕੇ ਆ। ਉਹ ਮੈਨੂੰ ਉਲਟੀਆਂ ਗਾਲਾਂ ਕੱਢਦੇ ਆ। ਜੋ ਕਹਿੰਦੇ ਗੇ।
ਕਿੱਥੇ ਕਿੱਥੇ ਦੇਖਿਆ ਬੱਚਾ ਤੁਸੀਂ ਆਪਦਾ?
ਸਾਰੇ ਬੰਨੇ ਢੂੰਡ ਲਿਆ ਮੈਨੇ, ਬੱਸ ਸਟੈਂਡ 'ਚ ਵੀ ਢੂੰਡ ਲਿਆ, ਇੱਧਰ ਸਾਰੇ ਸਾਰਾ ਬਾਜ਼ਾਰ ਦੇਖਿਆ, ਕਿਤੇ ਨਹੀਂ ਮੈਨੂੰ ਮਿਲਿਆ ਮੇਰਾ ਬੱਚਾ।
ਸ਼ੱਕ ਕੀ ਲੱਗਦਾ ਤੁਹਾਨੂੰ ਬੱਚੇ ਦਾ ਵੀ ਕੋਈ ਲੈ ਕੇ ਗਿਆ, ਰਿਸ਼ਤੇਦਾਰੀ 'ਚ ਗਿਆ ਕਿ ਕੋਈ ਹੋਰ ਲੈ ਗਿਆ?
ਨਹੀਂ, ਮੈਨੂੰ ਰਿਸ਼ਤੇਦਾਰੀ 'ਚ ਤਾਂ ਕੋਈ ਸ਼ੱਕ ਨਹੀਂ ਜੀ ਪੈਂਦਾ, ਮੈਂ ਕਹਿੰਦਾ ਕੋਈ ਹੋਰ ਲੈ ਗਿਆ ਉਹ ਸ਼ਾਇਦ ਚੁੱਕ ਕੇ।
ਕੀ ਨਾਮ ਤੁਹਾਡਾ?
ਅਨੀਤਾ ਹੈ ਜੀ ਮੇਰਾ ਨਾਮ।
ਸੋਨਾ।
ਕੀ ਕਹਿਣਾ ਚਾਹੁੰਦੇ?
ਗਿਆਰਾਂ ਕੁ ਦਾ ਟਾਈਮ ਸੀ, ਮੈਂ ਚਲੀ ਗਈ ਸੀ ਧਰਨੇ 'ਤੇ, ਜਿਹੜੇ ਬਾਬੇ ਦੀ ਬਾਬੇ ਸਿੰਘ ਦੀ ਮੁ- ਬੁੱਤ ਬਣ ਰਿਹਾ, ਉਹਦੇ ਕਾਰਨ ਧਰਨਾ ਲੱਗ ਰਿਹਾ ਸੀ। ਅਸੀਂ ਉੱਥੇ ਚਲੇ ਗਏ ਸੀ। ਸਾਡੇ ਮੁੰਡੇ ਬਾਅਦ ਚ ਕਹਿੰਦੇ ਵੀ ਸੀ, ਕਹਿੰਦੇ ਮੁੰਡਾ ਇੱਥੇ ਵੇਖਿਆ ਸਾਨੇ। ਮੈਂ ਮੈਨੂੰ ਤਾਂ ਕੋਈ ਮੁੰਡਾ ਵੇਖਿਆ ਨਹੀਂ ਮੈਨੇ। ਫਿਰ ਦੂਜੇ ਬੱਚੇ ਸੀ ਨਾਲ ਉਹਦੇ, ਕਹਿੰਦੇ ਸਾਨੇ, ਕਹਿੰਦੇ ਹੁਣ ਵੇਖਿਆ ਸੀ ਪੰਜ ਕੁ ਵਜੇ ਬੱਚਾ ਬੱਸ ਸਟੈਂਡ 'ਚ ਫਿਰਦਾ ਸੀ। ਬਾਅਦ 'ਚ ਜਦੋਂ ਵਾਹਵਾ ਟਾਈਮ ਹੋ ਗਿਆ, ਚੱਲ ਮੈਂ ਬੱਚਾ ਆ ਜਾਏਗਾ ਘੁੰਮ ਘੁਮਾ ਕੇ। ਜਦੋਂ ਹੋ ਗਈ ਰਾਤ ਜੀ, ਨੌ ਦਾ ਟਾਈਮ ਹੋ ਗਿਆ, ਸਾਨੂੰ ਤੜਫਣਾ ਲੱਗ ਗਈ। ਅਸੀਂ ਵੇਖਦੇ ਰਹੇ ਗਿਆਰਾਂ ਦਸ ਵਜੇ, ਗਿਆਰਾਂ ਕੁ ਵਜੇ ਅਸੀਂ ਘਰੇ ਆ ਗਏ, ਬਾਰਾਂ ਕੁ ਵਜੇ ਫੇਰ ਚਲੇ ਗਏ ਸੀ ਸਦਰ ਥਾਣੇ 'ਚ। ਉੱਥੇ ਰਿਪੋਰਟ ਦਿੱਤੀ ਸਾਨੇ। ਉਹਨਾਂ ਨੇ ਕਿਹਾ ਤਾਂ ਨਾਂ ਲਿਖਾ ਤੇ ਅੰਗੂਠੇ ਲਵਾ ਲੈ। ਕਹਿੰਦੇ ਚੰਗਾ ਭਾਈ ਸਵੇਰੋਂ ਕਰਾਂਗੇ, ਕਿਤਾ ਫੋਟੋ ਵਾਲਾ ਨਾ ਅੱਠ, ਇੱਕ ਵੱਡੀ ਫੋਟੋ ਲਿਆਉਣਾ। ਅਸੀਂ ਸਵੇਰ ਵੀ ਚੜ੍ਹ ਗਿਆ ਸੀ, ਫੋਟੋਆਂ ਦੇ ਆਤੀਆਂ। ਚੰਗਾ ਕਹਿੰਦੇ ਅਸੀਂ ਦੇਖਭਾਲ ਕਰਾਂਗੇ। ਕਹਿੰਦੇ ਤੁਹਾਡੇ 'ਤੇ ਕੋਈ ਕਿਸੇ ਦੇ ਸ਼ੱਕ ਹੈ ਤੇ ਉਹ ਦੱਸੋ। ਮੈਂ ਕਿਹਾ ਨਹੀਂ, ਸਾਨੂੰ ਕਿਸੇ ਦੇ ਨਹੀਂ ਕੋਈ ਸ਼ੱਕ ਆ। ਸਾਡਾ ਤਾਂ ਬੱਚਾ ਖਾਂਦਾ ਪੀਂਦਾ, ਪਤਾ ਨਹੀਂ ਕਿੱਧਰ, ਪਤਾ ਕਿਸੇ ਦੇ ਸਿਰ ਨਹੀਂ ਲਾਉਂਦੇ, ਪਰ ਐਂ ਨਹੀਂ ਪਤਾ ਲੱਗਦਾ ਕੌਣ ਲੈ ਕੇ ਗਿਆ, ਕੌਣ ਨਹੀਂ ਲੈ ਕੇ ਗਿਆ।
ਕਿੰਨੀ ਉਮਰ ਸੀ ਬੱਚੇ ਦੀ? ਕੀ ਨਾਮ?
ਦਸ ਸਾਲ ਦਾ ਗਾ, ਦੀਪ ਨਾਂ ਗਾ। ਬਸ ਇਸ ਤਾਂ ਤੇਰੇ ਬਈ ਇਹੀ ਮਿਹਰਬਾਨੀ ਕਰਨੇ ਆ, ਸਾਡਾ ਬੱਚਾ ਸਾਡੇ ਘਰੇ ਆਉਣਾ ਚਾਹੀਦਾ।
ਕੰਮ ਕੀ ਕਰਦੇ ਤੁਸੀਂ?
ਕੰਮ ਅਸੀਂ ਇਹੀ ਮੰਗ ਕੇ ਖਾਂਦੇ ਹਾਂ ਬਸ, ਹੋਰ ਕੋਈ ਕੰਮ ਨਹੀਂ ਸਾਡਾ। ਸਾਡੇ ਬਜ਼ੁਰਗਾਂ ਦੀ ਝੋਲੀ ਇਹੀ ਹੈ।
ਮੀਤਾ ਜੀ ਮੇਰਾ ਨਾਂ।
ਕੀ ਕਹਿਣਾ ਚਾਹਣਾ ਜਿਹੜਾ ਬੱਚਾ ਗਾਇਬ ਹੋਇਆ?
ਮੈਂ ਕੀ ਕਹਿਣਾ ਚਾਹੁੰਦਾ, ਮੇਰੀਆਂ ਕੁੜੀਆਂ ਨੇ ਰੰਡੀਆਂ ਨੇ, ਇਹ ਤਾਂ ਮਤਲਬ ਰੰਡਿਆਂ ਵਰਗੇ ਨੇ।
ਪਰ ਇਹ ਇੱਕੋ ਪਰਿਵਾਰ ਦੀਆਂ ਦੋਨੇ ਕੁੜੀਆਂ ਸੀਗੀਆਂ ਵਿਆਹੀਆਂ ਦੀਆਂ। ਉਹਨਾਂ ਦੇ ਹਾਲਾਤ ਖਬਰ ਸਾਡੇ ਹਾਲਾਤ ਮਾੜੇ ਸੀ, ਪਤਾ ਨਹੀਂ ਉਹਨਾਂ ਦੇ ਹੋ ਗਏ। ਪਰ ਇਹਨੂੰ ਕੇਰਾਂ ਸਿਰ ਮੁੰਨ ਕੇ ਇਹਦਾ ਦਬਲ ਕੀ ਬਾਹਰ ਕੱਢਤੀ। ਮੈਂ ਸਹੀ ਗੱਲ ਦੱਸਦਾ। ਉਦੋਂ ਬਾਅਦ ਉਦੋਂ ਬਾਅਦ 'ਚ ਫੇਰ ਝਗੜਾ ਹੋ ਗਿਆ ਇਹਨਾਂ ਦਾ। ਕੁੜੀ ਲੈ ਕੇ ਪਹਿਲਾਂ ਤਾਂ ਪਰਿਵਾਰ ਕੋਲੇ ਗਈ ਪਿੱਛੇ ਮੰਗਣ ਆਪਣੇ ਨਾਨਕਿਆਂ ਕੋਲੇ, ਆਪਦੇ ਭਾਈ ਕੋਲ।
ਨਾਨਕੇ
ਉੱਥੋਂ ਧੱਕਾ ਖਾ ਕੇ ਫੇਰ ਮੇਰੇ ਕੋਲ ਆ ਗਈ। ਇੱਥੇ ਸਾਰੇ ਦਸ ਪੰਜ ਦਿਨ ਹੀ ਹੋਏ ਨੇ ਬਸ, ਇੱਥੋਂ ਜਵਾਕ ਗਾਇਬ ਹੋ ਗਿਆ ਵਿੱਚੋਂ, ਬਸ ਇੱਥੋਂ ਗਾਇਬ ਹੋ ਗਿਆ।
ਜਵਾਕ ਫਿਰਨ ਲੱਗ ਗਿਆ ਜਵਾਕਾਂ ਨਾਲ।
ਇੱਕ ਲਾਪਤਾ ਹੋਇਆ ਹੈਗਾ, ਤੁਹਾਨੂੰ ਕਦੋਂ ਪਤਾ ਲੱਗਿਆ?
ਕੱਲ੍ਹ ਹੋਇਆ ਜੀ ਇਹ ਤਾਂ।
ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਅੱਗੇ ਸਾਡੀ ਤਾਂ ਇਹੀ ਬੇਨਤੀ ਹੈ, ਬਸ ਸਾਨੂੰ ਬੱਚਾ ਮਿਲਣਾ ਚਾਹੀਦਾ ਹੈ।
ਕੀ ਨਾਮ ਹੈ ਤੁਹਾਡਾ?
ਮੀਤਾ ਮੇਰਾ ਨਾਮ ਜੀ।
ਰਾਤ ਅੱਠ ਵਜੇ ਦਾ ਗਿਆ ਹੋਇਆ ਜੀ, ਹਾਲੇ ਤੱਕ ਘਰੇ ਵਾਪਸ ਨਹੀਂ ਆਇਆ। ਸਾਰਾ ਮਹੱਲਾ ਜਿੰਨਾ ਵੀ ਇੱਥੇ ਜੋਗੀਨਾਥ, ਢਹੇਨਾਥ, ਜਿੰਨੇ ਵੀ ਇੱਥੇ ਕੁੱਲੀਆਂ ਵਿੱਚ ਰਹਿੰਦੇ ਨੇ, ਸਾਰਾ ਮਹੱਲਾ ਪਰੇਸ਼ਾਨ ਆ ਜੀ, ਹਾਲੇ ਤੱਕ ਬੱਚਾ ਨਹੀਂ ਮਿਲਿਆ। ਬੱਚੇ ਦੇ ਮੰਮੀ ਇੱਥੇ ਆਏ ਹੋਏ ਸੀਗੇ, ਦੋ ਦਿਨ ਗੁੱਸੇ ਮਸਾਲੇ ਹੋ ਕੇ ਆ ਗਏ। ਅਸੀਂ ਉੱਥੇ ਠੀਕਰੀ ਵਾਲੀ ਵੀ ਪਤਾ ਕਰਿਆ, ਠੀਕਰੀ ਵਾਲੀ ਹੈ ਨਾ, ਠੀਕਰੀ ਵਾਲੀ ਨੇ ਕੁੜੀ ਇਹ, ਉੱਥੇ ਵੀ ਮੁੱਲਾਪੁਰ ਮੁੱਲਾਪੁਰ ਵੀ ਪਤਾ ਕਰਿਆ, ਠੀਕਰੀ ਸਾਰੇ ਕਿਤੇ ਪਤਾ ਕਰ ਲਿਆ ਵੀਰੇ, ਸਾਨੂੰ ਬੱਚਾ ਨਹੀਂ ਮਿਲਿਆ।
ਨਹੀਂ ਨਹੀਂ, ਇਹ ਮੁੱਲਾਂਪੁਰ।
ਮੁੰਡੇ ਦੇ ਮਾਂ-ਬਾਪ ਨੂੰ ਪੁੱਛ ਲਿਆ, ਉਹ ਕਹਿੰਦੇ ਵੀ ਇੱਥੇ ਨਹੀਂ ਆਇਆ। ਮਾਂ ਦਾ ਰੋ ਰੋ ਬਹੁਤ ਬੁਰਾ ਹਾਲ ਹੋਇਆ ਪਿਆ। ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡਾ ਬੱਚਾ ਕਿਤੇ ਵੀ ਹੈਗਾ, ਭੁੱਖਾ ਭਾਣਾ ਕਿਤੇ ਵੀ ਆ, ਵੀ ਸਾਨੂੰ ਮਿਲ ਜਾਵੇ।
ਸਰ, ਕੀ ਕਹਿਣਾ ਚਾਹੁੰਦੇ, ਇੱਕ ਬੱਚਾ ਲਾਪਤਾ ਹੋਇਆ ਸ਼ੱਕੀ ਹਾਲਾਤਾਂ 'ਚ?
ਬੱਚੇ ਦੀ ਮਾਤਾ ਅਨੀਤਾ ਰਾਣੀ ਨੇ ਸਾਡੇ ਪਾਸ ਕੰਪਲੇਂਟ ਦਿੱਤੀ ਹੈ ਵੀ ਮੇਰਾ ਬੱਚਾ ਦੀਪੂ ਦਸ ਕੁ ਸਾਲ ਦਾ ਸੀ, ਜਿਹੜਾ ਕਿ ਅ, ਮਤਲਬ ਅੱਗੇ ਵੀ ਬੱਚਿਆਂ ਨਾਲ ਖੇਡਣ ਵਗ ਜਾਂਦਾ ਸੀਗਾ, ਜਿਹੜਾ ਕੱਲ ਮਤਲਬ ਪੰਜ ਵਜੇ ਜਵਾਕਾਂ ਨੇ ਬੱਸ ਸਟੈਂਡ ਦੇ ਵਿੱਚ ਦੇਖਿਆ ਵੀ ਘਰੇ ਨਹੀਂ ਆਇਆ, ਜਿਹਦੀ ਅਸੀਂ ਰਪਟ ਵੀ ਦਰਜ ਕਰ ਲਈ ਆ, ਇਸ਼ਤਿਹਾਰ ਗੋਗਾ ਜਾਰੀ ਕਰ ਦਿੱਤਾ। ਤੇ ਪਰ ਇਹਨਾਂ ਦਾ ਆਪਸ ਵਿੱਚ ਕਲੇਸ਼ ਵੀ ਚੱਲਦਾ ਘਰੇ। ਇਹ ਆਪਦੇ ਸਹੁਰੇ ਪਰਿਵਾਰ ਤੋਂ ਨੀਤਾ ਰੁੱਸ ਕੇ ਆਈ ਆ। ਇਹਦੀ ਵੀ ਅਸੀਂ ਜਾਂਚ ਕਰ ਰਹੇ ਹਾਂ ਵੀ ਕਿਤੇ ਇਹਦੇ ਘਰ ਵਾਲਾ ਨਾ ਲੈ ਗਿਆ ਹੋਵੇ, ਕੋਈ ਹੋਰ ਰਿਸ਼ਤੇਦਾਰ ਨਾ ਲੈ ਗਿਆ ਹੋਵੇ। ਬੱਚੇ ਦੀ ਪੜਤਾਲ ਜਾਰੀ ਆ, ਭਾਲ ਕੇ ਇਹਨਾਂ ਦੇ ਹਵਾਲੇ ਕਰਾਂਗੇ ਹਰ ਹੀਲੇ।
ਕਹਿਣਾ ਚਾਹੁੰਦੇ ਹੋ?
ਇਹ ਜੋਗੀਨਾਥਾਂ ਦਾ ਪਰਿਵਾਰ ਆ। ਇਹ ਬੱਚਾ ਪਹਿਲਾਂ ਵੀ ਬੱਸਾਂ ਦੇ ਵਿੱਚ ਮੰਗਦਾ ਸੀਗਾ, ਉੱਥੇ ਡੇਲੀ ਜਾਂਦਾ ਸੀ ਬੱਸ ਸਟੈਂਡ ਦੇ ਵਿੱਚ, ਜਿਹੜਾ ਕਿ ਕੱਲ੍ਹ ਗਿਆ ਵਾਪਸ ਨਹੀਂ ਆਇਆ ਇਹ, ਜਿਹਦੀ ਭਾਲ ਜਾਰੀ ਆ। ਉੱਥੇ ਵੀ ਅਸੀਂ ਮੁੱਲਾਂਪੁਰ ਦਾਖਾ ਵੀ ਪੜਤਾਲ ਕਰ ਰਹੇ ਹਾਂ ਤੇ ਇਹਦੇ ਘਰ ਵਾਲੇ ਤੋਂ ਵੀ ਪੁੱਛ ਰਹੇ ਹਾਂ, ਜਿਹਨੂੰ ਫੋਨ ਲਾ ਕੇ, ਇਹਦੀ ਨਣਦ ਤੋਂ ਵੀ ਪੁੱਛਿਆ ਫੋਨ ਲਾ ਕੇ, ਤੇ ਇਹਦੀ ਭਾਲ ਕਰਾਂਗੇ ਹਰ ਹੀਲੇ, ਅਸੀਂ ਇਹਦੇ ਨਾਲ ਆ। ਤੇ ਪਰ ਇਹਨਾਂ ਦਾ ਅ, ਘਰੇਲੂ ਕਲੇਸ਼ ਵੀ ਚੱਲਦਾ ਇਹ ਅਨੀਤਾ ਦਾ ਆਪਦੇ ਘਰ ਵਾਲੇ ਨਾਲ। ਉਸ ਐਂਗਲ ਤੋਂ ਵੀ ਅਸੀਂ ਦੇਖਦੇ ਹਾਂ ਵੀ ਕਿਤੇ ਬੱਚੇ ਨੂੰ ਉਹ ਨਾ ਲੈ ਗਿਆ ਹੋਵੇ।